ਸਾਰੇ ਭਈਏ ਵੱਢ ਕੇ ਉੱਥੇ ਦੇ ਦਿਓ ਤੇ ਤੁਸੀਂ ਪਰਚੇ ਕਰ ਦਿਓ।
ਅਸੀਂ ਜਾਮ ਕਰਾਂਗੇ, ਸਭ ਕੁਝ ਜਾਮ ਕਰਾਂਗੇ।
ਅਸੀਂ ਪੂਰਾ ਮਜੀਠਾ ਰੋਡ, ਅੰਮ੍ਰਿਤਸਰ ਏਰੀਆ ਜਾਮ ਕਰਾਂਗੇ।
ਹਾਂ, ਜੇ ਕੋਈ ਨਜਾਇਜ਼ ਪਰਚਾ ਕਰਾਊ ਜੇ
ਫਿਰ ਜਿੱਥੋਂ ਤੱਕ ਸਿੱਖਾਂ ਦੇ ਕੋਲ ਹੋਊਗਾ, ਨਜਾਇਜ਼ ਪਰਚਾ ਹੋਊਗਾ। ਇਹ ਮੀਡੀਆ ਨੂੰ ਵੀ ਬੇਨਤੀ ਹੈ ਕਿ ਵੱਧ ਚੜ੍ਹ ਕੇ ਨਿਊਜ਼ ਲਾ ਦਿਓ ਤੇ ਸੋਸ਼ਲ ਮੀਡੀਆ ਦੇ ਉੱਤੇ ਵੱਧ ਤੋਂ ਵੱਧ ਇਹ ਖਬਰ ਫੈਲਾ ਦਿਓ ਕਿ ਜੇ ਘਰ ਘਰ ਸਿੱਖਾਂ ਨੂੰ ਇਦਾਂ ਵਾਰੀ-ਵਾਰੀ ਮਾਰਨਾ, ਘਰਾਂ ਨੂੰ ਅੱਗਾਂ ਲਾਉਣੀਆਂ। ਇਹ ਭਈਏ ਇਲਜ਼ਾਮ ਲਾਉਂਦੇ ਆ, ਰਾਤ ਨੂੰ ਅੱਗਾਂ ਲਾਉਣ ਨੂੰ ਪੈਂਦੇ ਆ ਘਰਾਂ ਨੂੰ, ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟਦੇ ਆ, ਰਾਤ ਇਹ ਆਣ ਕੇ ਰੋੜੇ ਮਾਰਦੇ ਆ। ਤੇ ਜੇ ਸਿੰਘਾਂ ਨੇ ਆਣ ਕੇ ਕਿ ਹਮਦਰਦੀ ਜਤਾ ਲਈ ਆ ਤੇ ਸਾਡੇ ਉੱਤੇ ਆ ਡੰਡਿਆਂ ਦੇ ਵੱਢ ਫੱਟ ਦੇ ਕੇਸ ਪਾਉਂਦੇ ਆ। ਇਹ ਪੁਲਿਸ ਪ੍ਰਸ਼ਾਸਨ ਆਪ ਜਵਾਬ ਦਊਗੀ ਕਿ ਡੰਡਿਆਂ ਨਾਲ ਭਈਆ ਵੱਢਿਆ ਜਾਂਦਾ ਕਿ ਨਹੀਂ ਵੱਢਿਆ ਜਾਂਦਾ। ਇਹ ਹੁਣ ਪੁਲਿਸ ਪ੍ਰਸ਼ਾਸਨ ਤੇ ਸਿੰਘਾਂ ਦੇ ਵਿੱਚ ਆਪਸ 'ਚ ਹੀ ਹੋਊਗਾ ਕਿ ਭਈਆ ਵੱਢ ਕੇ ਤੇ ਕੇਸ ਪਵਾ ਰਹੇ ਆ, ਸਿੰਘਾਂ ਦੇ ਉੱਤੇ ਕੇਸ ਪਵਾ ਰਹੇ ਆ।
ਕਿਹਦੇ।
15 ਸਾਲ ਹੋ ਗਏ ਆ, ਭਈਆ ਸਰਪੰਚਾ ਬਣਦਾ ਵਾ, ਸਰਪੰਚ ਬਣਦਾ ਵਾ।
ਹਾਂ,
ਸਾਡੇ ਨਾਲ ਜਿਹੜਾ ਮਰਜ਼ੀ ਸਰਪੰਚ ਬਣੇ, ਪਰ ਸਿੱਖਾਂ ਦੇ ਉੱਤੇ ਜੇ ਉਹਨਾਂ ਦੀ ਇੱਜ਼ਤ ਦੇ ਉੱਤੇ ਸਵਾਲ ਉੱਠਣਗੇ, ਸਿੱਖ ਇਕੱਠੇ ਹੋਣਗੇ। ਜੇ ਇਦਾਂ ਹੀ ਵਾਰੀ-ਵਾਰੀ ਸਿੱਖਾਂ ਨੇ ਪੱਗਾਂ ਲਵਾਉਣੀਆਂ ਵਾ, ਉਹ ਆਪਣੀ ਮਰਜ਼ੀ ਆਪ ਵੇਖ ਲਓ।
ਪੂਰਾ ਲਾਈਵ ਦਿਖਾ ਰਹੇ ਆ, ਬਿਲਕੁਲ ਨਾਰੇ ਲਗਾਏ ਜਾ ਰਹੇ ਨੇ ਬਲੇ ਸੋਨਿਆ ਕਿਹਾ ਦੋਵਾਂ ਪਾਰਟੀਆਂ ਨੂੰ ਇੱਥੇ ਸਾਰੇ ਪਹੁੰਚੋ, ਜੋ ਵੀ ਤੱਥ ਸਾਹਮਣੇ ਆਏਗਾ ਉਹ ਕਾਰਵਾਈ ਕੀਤੀ ਜਾਏਗੀ।
ਕਰਦੇ ਆ ਚੀਜ਼ ਦੀ। ਇਹ ਵੇਖੋ ਕਿ ਜੇ ਆਪਾਂ ਕਿਸੇ ਦੀ ਹਮਦਰਦੀ ਜਤਾਉਣ ਆ ਜਾਈਏ, ਉਹ 'ਚ ਕੋਈ ਗੁਨਾਹ ਤੇ ਨਹੀਂ ਆ। ਕਿਸੇ ਨੂੰ ਅਸੀਂ ਕਿਸੇ ਨੂੰ ਮਾਰਿਆ, ਕਿਸੇ ਨੂੰ ਕੁੱਟਿਆ, ਉਹਨਾਂ ਨੂੰ ਹੀ ਪੁੱਛਿਆ ਕਿ ਤੁਸੀਂ ਨਾਲ ਜੇ ਕਿ ਨਹੀਂ ਜੇ। ਕੋਈ ਇਹਦੇ 'ਚ ਕੋਈ ਗਲਤੀ ਤੇ ਨਹੀਂ ਆ। ਜੇ ਆਪਾਂ ਕਿਸੇ ਨੂੰ ਪੁੱਛਦੇ ਆ, ਆਪਾਂ ਹਮਦਰਦੀ ਜਤਾ ਦਈਏ ਕਿ ਗਰੀਬ ਪਰਿਵਾਰ ਦੀ, ਉੱਥੇ ਦੱਸੋ ਕੀ ਕੋਈ ਗੁਨਾਹ ਹੋ ਗਿਆ ਸਾਡੇ ਤੋਂ? ਚਲੋ ਕੋਈ ਗੱਲ ਨਹੀਂ।
ਦੇਖੋ ਸਰ ਜੀ, ਜੇ ਇੱਥੇ ਕਿਸੇ ਨੂੰ ਮਾਰ ਵੀ ਦਿੰਦੇ ਤੇ ਫੇਰ ਵੀ ਨਹੀਂ ਸਰ ਜੀ ਤੁਸੀਂ ਆਉਣਾ ਸੀ।
ਤੁਸੀਂ ਪਾਸੋ ਤੁਸੀਂ ਹੱਲ ਕਰੋ ਇਹਨਾਂ ਦਾ।
ਫੇਰ ਵੀ ਨਹੀਂ ਸਰਪੰਚਾਂ ਦਾ ਫਰਜ਼ ਬਣਦਾ ਸੀ ਸਰ ਇੱਥੇ ਆਉਣ ਦਾ।
ਜਿਨ੍ਹਾਂ ਨੇ ਇੱਕ ਮਿੰਟ,
ਤੁਸੀਂ ਵੀ ਸਿੰਘ ਸਰਦਾਰ ਜੇ, ਤੁਹਾਡੀਆਂ ਵੀ ਧੀਆਂ ਭੈਣਾਂ ਸਰ ਜੀ ਘਰੇ ਹੈਗੀਆਂ। ਇਹ ਸਰਪੰਚ ਦੋਨੇ ਇੱਥੇ ਬੋੜੇ ਤੱਕ ਨਹੀਂ ਹੈਗੇ ਕਿ ਅਸੀਂ ਦੇਖੀਏ ਵੀ ਕੀ ਗੱਲ ਹੋਈ ਕੀ ਨਹੀਂ ਹੋਈ।
ਰਾਤ ਕੁੜੀਆਂ ਦੇ ਵੱਟੇ ਮਾਰਦੇ ਆਣ ਕੇ 12 ਵਜੇ ਰਾਤ ਨੂੰ। ਭਾਈ ਸਾਹਿਬ
ਜਥੇਬੰਦੀ ਨੇ ਗਲਤ ਨਹੀਂ ਕੰਮ ਕੀਤਾ ਵੀ ਆਪ ਹੀ ਬੰਦਾ ਵੱਢ ਗਿਆ ਆਪਣਾ ਤੇ ਜਥੇਬੰਦੀਆਂ ਤੇ ਪਰਚਾ ਕਰਾਉਣ ਦੇ। ਵੇਖੋ ਵੀ ਜੇ ਜਥੇਬੰਦੀਆਂ ਤੇ ਕੋਈ ਪਰਚਾ ਨਜਾਇਜ਼ ਕਰਨਗੇ, ਰੋਡ ਜਾਮ ਕਰਾਂਗੇ, ਧਰਨਾ ਪ੍ਰਦਰਸ਼ਨ ਕਰਾਂਗੇ।
ਜੇ ਜਿਹੜੇ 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 ਭਈਆਂ ਨੇ ਵੱਢੇ, ਉਹਨਾਂ ਦੇ ਪਰਚਾ ਕਿਉਂ ਨਹੀਂ ਹੋਇਆ?
ਜੇ ਨਜਾਇਜ਼ ਕੀਤਾ ਉਹਨਾਂ ਦੇ ਕਿਉਂ ਨਹੀਂ ਹੋਣ ਡਿਆ? ਤੇ ਇਹ ਵੇਖੋ,
ਬਾਬਾ ਜੀ, ਸੇਮ ਹੀ ਤਰ੍ਹਾਂ ਸਾਡੇ ਨਾਲ ਕੀਤਾ ਸੀ,
ਇਦਾਂ ਹੀ ਬਾਬਾ ਜੀ, ਇਦਾਂ ਹੀ ਹੁੰਦਾ
ਇਹ ਆਹ ਵੇਖ ਲਓ, ਉਸੇ ਵੇਲੇ
ਸਾਡੇ ਨਾਲ ਹੀ ਕੀਤਾ
ਵਾ, ਸ਼ਰੇਆਮ ਇਦਾਂ ਹੀ ਕਰਦੇ ਧੱਕੇਸ਼ਾਹੀ।
ਖਬਰ ਆ ਗਈ ਆ ਵੀ ਸਰਪੰਚ ਜਿਹੜਾ ਵਾ ਉਹ ਏਦਾਂ ਕਰ ਰਿਹਾ ਵੀ ਜਿਹੜਾ ਆਪਣੇ ਬੰਦਾ ਕੋ ਵੱਢ ਕੇ ਤੇ
15 ਸਾਲ ਹੋ ਗਏ ਆ, ਭਈਆ ਸਰਪੰਚਾ ਬਣਦਾ ਵਾ, ਸਰਪੰਚ ਬਣਦਾ ਵਾ।
ਹਾਂ
ਸਾਡੇ ਨਾਲ ਜਿਹੜਾ ਮਰਜ਼ੀ ਸਰਪੰਚ ਬਣੇ, ਪਰ ਸਿੱਖਾਂ ਦੇ ਉੱਤੇ ਜੇ ਉਹਨਾਂ ਦੀ ਇੱਜ਼ਤ ਦੇ ਉੱਤੇ ਸਵਾਲ ਉੱਠਣਗੇ, ਸਿੱਖ ਇਕੱਠੇ ਹੋਣਗੇ। ਜੇ ਇਦਾਂ ਹੀ ਵਾਰੀ-ਵਾਰੀ ਸਿੱਖਾਂ ਨੇ ਪੱਗਾਂ ਲਵਾਉਣੀਆਂ ਵਾ, ਉਹ ਆਪਣੀ ਮਰਜ਼ੀ ਆਪ ਵੇਖ ਲਓ। ਸਿੱਖ ਇਕੱਲਾ ਪ੍ਰਦਰਸ਼ਨ ਕਰਨ ਆਏ ਆ, ਉਹਨਾਂ ਗਰੀਬ ਪਰਿਵਾਰਾਂ ਦਾ ਹਾਲ ਪੁੱਛਣ ਆਏ ਆ। ਉਹ ਪੁੱਛਣ ਦੇ ਵਿੱਚ ਵਜ੍ਹਾ ਦੀ ਵਿੱਚ ਹੀ ਭਈਆ ਵੱਢ ਕੇ ਤੇ ਕੇਸ ਪਵਾ ਰਹੇ ਆ, ਸਿੰਘਾਂ ਦੇ ਉੱਤੇ ਕੇਸ ਪਵਾ ਰਹੇ ਆ।
ਕਰੋ ਕਰੋ।
ਮੀਡੀਆ ਦੇ ਵਿੱਚ ਇੱਕ ਮਿੰਟ, ਸਾਡੇ ਕੋਲ ਕੋਈ ਸ਼ਸਤਰ ਨਹੀਂ ਆ ਪਾਸ਼ੋ, ਸਾਡੇ ਕੋਲ ਕੋਈ ਸ਼ਸਤਰ ਨਹੀਂ ਆ ਡੰਡਿਆਂ ਤੋਂ ਸਿਵਾ। ਤੇ ਇਹ ਕਹਿੰਦੇ ਆ ਭਈਆ ਵੱਢਤਾ ਆ। ਇਹ ਪੁਲਿਸ ਪ੍ਰਸ਼ਾਸਨ ਆਪ ਜਵਾਬ ਦਊਗੀ ਕਿ ਡੰਡਿਆਂ ਨਾਲ ਭਈਆ ਵੱਢਿਆ ਜਾਂਦਾ ਕਿ ਨਹੀਂ ਵੱਢਿਆ ਜਾਂਦਾ। ਇਹ ਹੁਣ ਪੁਲਿਸ ਪ੍ਰਸ਼ਾਸਨ ਤੇ ਸਿੰਘਾਂ ਦੇ ਵਿੱਚ ਆਪਸ 'ਚ ਹੀ ਹੋਊਗਾ ਕਿ ਕਿੱਦਾਂ ਭਈਆ ਵੱਢਿਆ ਜਾਂਦਾ। ਉਹਨਾਂ ਗਰੀਬ ਪਰਿਵਾਰਾਂ ਦੇ ਕੇਸ ਬਣਾ ਰਹੇ ਆ, ਉਹਨਾਂ ਗਰੀਬਾਂ ਨੂੰ ਨੱਪ ਰਹੇ ਆ। ਸੋ ਬੇਨਤੀ।
ਸਭ ਕੁਝ ਜਾਮ।
ਭਈਏ ਵੱਢ ਲਓ, ਸਾਰੇ ਭਈਏ ਵੱਢ ਕੇ ਉੱਥੇ ਦੇ ਦਿਓ ਤੇ ਤੁਸੀਂ ਪਰਚੇ ਕਰ ਦਿਓ।
ਹਾਂ, ਅਸੀਂ ਜਾਮ ਕਰਾਂਗੇ, ਸਭ ਕੁਝ ਜਾਮ ਕਰਾਂਗੇ।
ਅਸੀਂ ਪੂਰਾ ਮਜੀਠਾ ਰੋਡ ਅੰਮ੍ਰਿਤਸਰ ਏਰੀਆ ਜਾਮ ਕਰਾਂਗੇ।
ਹਾਂ, ਜੇ ਕੋਈ ਨਜਾਇਜ਼ ਪਰਚਾ ਕਰਾਊ ਜੇ।
ਫਿਰ ਜਿੱਥੋਂ ਤੱਕ ਸਿੱਖਾਂ ਦੇ ਕੋਲ ਹੋਊਗਾ, ਨਜਾਇਜ਼ ਪਰਚਾ ਹੋਊਗਾ। ਇਹ ਮੀਡੀਆ ਨੂੰ ਵੀ ਬੇਨਤੀ ਹੈ ਕਿ ਵੱਧ ਚੜ੍ਹ ਕੇ ਨਿਊਜ਼ ਲਾ ਦਿਓ ਤੇ ਸੋਸ਼ਲ ਮੀਡੀਆ ਦੇ ਉੱਤੇ ਵੱਧ ਤੋਂ ਵੱਧ ਇਹ ਖਬਰ ਫੈਲਾ ਦਿਓ ਕਿ ਜੇ ਘਰ ਘਰ ਸਿੱਖਾਂ ਨੂੰ ਇਦਾਂ ਵਾਰੀ-ਵਾਰੀ ਮਾਰਨਾ, ਘਰਾਂ ਨੂੰ ਅੱਗਾਂ ਲਾਉਣੀਆਂ, ਇਹ ਭਈਏ ਇਲਜ਼ਾਮ ਲਾਉਂਦੇ ਆ, ਰਾਤ ਨੂੰ ਅੱਗਾਂ ਲਾਉਣ ਨੂੰ ਪੈਂਦੇ ਆ ਘਰਾਂ ਨੂੰ, ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟਦੇ ਆ ਰਾਤ, ਇਹ ਆਣ ਕੇ ਰੋੜੇ ਮਾਰਦੇ ਆ। ਤੇ ਜੇ ਸਿੰਘਾਂ ਨੇ ਆਣ ਕੇ ਕਿ ਹਮਦਰਦੀ ਜਤਾਲੀ ਆ ਤੇ ਸਾਡੇ ਉੱਤੇ ਆ ਡੰਡਿਆਂ ਦੇ ਵੱਢ ਫੱਟ ਦੇ ਕੇਸ ਪਾਉਂਦੇ ਆ, ਉਹਨਾਂ ਗਰੀਬ ਪਰਿਵਾਰਾਂ ਦੇ ਕੇਸ ਪਾਏ ਜਾ ਰਹੇ ਆ। ਇਹ ਜਿਹੜਾ
ਇੱਥੇ ਰਾਮਨਗਰ ਕਲੋਨੀ 'ਚ ਪਹੁੰਚੇ ਹੋ।
ਪਹਿਲਾਂ ਤਾਂ ਸਾਰੀ ਸਿੱਖ ਕੌਮ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਸਲਾ ਇੱਥੇ ਇਹ ਬਣਿਆ ਵਾ ਜੀ, ਕਿਉਂਕਿ ਕੁਝ 2-4 ਦਿਨ ਹੋ ਗਏ ਪਹਿਲਾਂ ਕਿਤੇ ਇੱਥੇ ਜਿਹੜੇ ਪ੍ਰਵਾਸੀ ਰਹਿੰਦੇ ਆ, ਭਈਏ ਰਹਿੰਦੇ ਆ, ਉਹ ਕਿਤੇ ਗਾਣੇ ਗੂਣੇ ਲਾਉਂਦੇ ਸੀ ਮਾੜੇ ਚੰਗੇ, ਤੇ ਚਲੋ ਸਰਦਾਰ ਬੰਦਾ ਸੀ, ਉਹਨੇ ਕਿਹਾ ਕਿ ਭਾਈ ਸਾਹਿਬ ਗਾਣੇ ਤੁਸੀਂ ਨਾ ਲਾਓ, ਪਰ ਇੰਨੀ ਗੱਲ ਕਹਿਣ ਦੇ ਉੱਤੇ ਉਹਨਾਂ ਨੇ ਜਿਹੜੀ ਵੀਰ ਦੀ ਦਸਤਾਰ ਲਾਤੀ, ਦਸਤਾਰ ਲਾਈ, ਉਹਨੂੰ ਕੁੱਟਿਆ ਮਾਰਿਆ ਬੜਾ ਵਾ। ਤੇ ਇਹਦੇ ਬਾਵਜੂਦ ਵੀ ਇੱਕ ਨਹੀਂ, ਅੱਗੇ ਵੀ ਕਈ ਵਾਰੀ ਦੱਸਦੇ ਕਿ ਭਈਆਂ ਨੇ ਇੱਥੇ ਜੇ ਜ਼ਿਆਦਾਤਰ ਭਈਆਂ ਦੀ ਵੋਟ ਜ਼ਿਆਦੀ ਵਾ, ਜਿਹੜਾ ਸਰਪੰਚ ਵਾ ਭਈਆ ਵਾ, 15 ਸਾਲ ਹੋ ਗਏ ਆ ਭਈਆ ਸਰਪੰਚ ਬਣਿਆ ਵਾ, ਉਹੀ ਜ਼ਿਆਦੀ ਰਾਜਨੀਤੀ ਕਰਦਾ ਵਾ, ਕਿਉਂਕਿ ਪੰਜਾਬੀਆਂ ਦਾ ਧੱਕਾ ਹੁੰਦਾ ਵਾ ਵੋਟ ਰਾਜ ਦਾ ਕਰਕੇ। ਤੇ ਮੇਰੀ ਤੇ ਪ੍ਰਸ਼ਾਸਨ ਗਾੜੀ ਭਈਆਂ ਨੂੰ ਇਹ ਚੇਤਾਵਨੀ ਅੱਜ ਦੇ ਚੱਲੇ ਆ ਕਿ ਭਈਆਂ ਦੀ ਜਿਹੜਾ ਵਾ ਉਤਸ਼ਾਹ ਵੱਧਦਾ ਜਾਂਦਾ, ਭਈਏ ਦਿਨੋਂ ਦਿਨ ਜਿਹੜੀ ਆ ਆਪਣੀ ਆਦਤਾਂ ਤੋਂ ਬਾਜ਼ ਨਹੀਂ ਆਉਂਦੇ। ਇੱਕ ਨਹੀਂ ਅਨੇਕਾਂ ਥਾਵਾਂ 'ਤੇ ਵੇਖਿਆ ਜਾਂਦਾ ਕਿ ਪੰਜਾਬੀਆਂ ਨਾਲ ਧੱਕਾ ਕਰ ਰਹੇ ਆ। ਤੇ ਇਹਨਾਂ ਨੂੰ ਅੱਜ ਚੇਤਾਵਨੀ ਦੇ ਚੱਲੇ ਆ, ਜਥੇਬੰਦੀਆਂ ਨੂੰ ਦੱਸ ਚੱਲੇ ਆ ਕਿ ਜੇ ਭਈਆ ਅੱਜ ਤੋਂ ਗਾਂਹ ਕੋਈ ਇਹੋ ਜਿਹੀ ਖਰਾਬੀ ਕਰੂਗਾ ਤੇ ਪਹਿਲਾਂ ਤਾਂ ਪ੍ਰਸ਼ਾਸਨ ਦਾ ਯੋਗਦਾਨ ਲਵਾਂਗੇ। ਪ੍ਰਸ਼ਾਸਨ ਗਾੜੀ ਵੀ ਹੱਥ ਪੱਲਾ ਜੋੜਿਆ ਵਾ, ਪਰ ਇੱਕ ਬੇਨਤੀ ਹੈ ਪ੍ਰਸ਼ਾਸਨ ਗਾੜੀ, ਕਿਉਂਕਿ ਅੱਜ 5 ਦਿਨ ਹੋ ਗਏ ਆ, ਉਹ ਗਰੀਬ ਪਰਿਵਾਰ ਵਾ, ਉਹਦੀ ਘਰ ਦੀ ਵੀ ਰੋ ਰਹੀ ਆ, ਪਰ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ। ਜੇ ਪ੍ਰਸ਼ਾਸਨ ਕਾਰਵਾਈ ਕਰੇ ਤੇ ਜਥੇਬੰਦੀਆਂ ਨੂੰ ਕੀ ਲੋੜ ਹੈ ਇੱਥੇ ਆਉਣ ਦੀ?
ਕੀ ਕਾਰਨ ਲੱਗਦਾ ਪ੍ਰਸ਼ਾਸਨ ਕਾਰਵਾਈ ਕਿਉਂ ਨਹੀਂ ਕਰ ਰਹੀ?
ਕਾਰਵਾਈ ਤੇ ਵੇਖੋ, ਚਾਹੇ ਕੋਈ ਪੋਲੀਟੀਕਲ ਦਬਾਅ ਹੋਊਗਾ, ਚਾਹੇ ਵੋਟ ਰਾਜ ਆ। ਫਿਰ ਵੇਖੋ ਜੇ ਭਈਆਂ ਦੀਆਂ ਵੋਟਾਂ ਜਾਂਦੀਆਂ ਤਦੇ ਨਹੀਂ ਕਾਰਵਾਈ ਹੋ ਰਹੀ। ਵੇਖੋ ਪੰਜਾਬ 'ਚ ਰਹਿ ਕੇ ਭਈਏ ਤੇ ਪੰਜਾਬੀਆਂ ਨਾਲ ਧੱਕੇ ਹੋ ਰਹੇ ਆ। ਵੇਖੋ ਅੱਜ ਇੱਕ ਪੰਜਾਬੀ ਦੇ ਗਲ ਨੂੰ ਪਏ ਆ, ਪਹਿਲਾਂ ਤਾਂ ਮੈਂ ਇਹ ਗੱਲ ਕਹੂੰਗਾ ਵੀ ਜਿਹੜੇ ਲਾਗੇ ਲਾਗੇ ਰਹਿੰਦੇ ਉਹਨਾਂ ਦੇ ਵੀ ਜ਼ਮੀਰ ਮਰ ਗਏ ਆ।
ਅੱਜ ਵੀ ਕਿਸੇ ਤਰ੍ਹਾਂ ਦਾ ਕੋਈ ਝਗੜਾ ਆਇਆ ਹੈ?
ਝਗੜਾ ਕੋਈ ਨਹੀਂ ਹੋਇਆ ਜੀ, ਬਸ ਇੱਥੇ ਆਏ ਆ, ਰੌਲੀ ਰੱਪਾ ਪਿਆ ਵਾ, ਭਈਓ ਜੀ ਭੱਜ ਕੇ ਮਾਰੇ ਗਏ, ਲੁੱਟੇ ਗਏ, ਝਗੜਾ ਕੋਈ ਨਹੀਂ ਹੋਇਆ। ਸਿਰਫ ਪ੍ਰਸ਼ਾਸਨ ਆਇਆ ਵਾ, ਉਹਦੇ ਘਰ ਵੀਰ ਦੇ ਪਤਾ ਲੈਣ ਆਏ ਆ ਵੀ ਵੀਰ ਤੇਰੀ ਕੋਈ ਕਾਰਵਾਈ ਹੁੰਦੀ ਕਿ ਨਹੀਂ ਹੁੰਦੀ। ਤੇ ਵੀਰ ਦੇ ਹੁਣ ਘਰ ਆਏ ਆ ਤੇ ਵੀਰ ਨੂੰ ਕਿਹਾ ਵੀ ਜੇ ਤੇ ਪ੍ਰਸ਼ਾਸਨ ਕੋਈ ਕਾਰਵਾਈ ਕਰੂਗਾ ਠੀਕ ਵਾ, ਜੇ ਨਾ ਕਰੂਗਾ ਉੱਤੇ ਕੋਈ ਡੀਸੀ ਸਾਹਿਬ ਹੋਊਗਾ, ਕੋਈ ਐਸਐਸਪੀ ਹੋਊਗਾ, ਉਹਨਾਂ ਤਰਲਾ ਮਿੰਨਤ ਕਰਾਂਗੇ ਤੇ ਜਿਹੜੀ ਭਈਆਂ ਤੇ ਬਣਦੀ ਕਾਰਵਾਈ ਕੀਤੀ ਜਾਵੇ। ਵੇਖੋ ਭੈਣ ਵੀ ਰੋ ਰਹੀ ਆ ਛੋਟੀ ਜੀ।
ਕੀ ਸਮਝਦੇ, 5 ਦਿਨ ਹੋ ਗਏ, ਕਿਉਂ ਨਹੀਂ ਮਸਲਾ ਹੱਲ ਸੁਣਵਾਈ ਹੁੰਦੀ ਪਈ?
ਮਸਲਾ ਦੇ ਵੀ ਤੁਹਾਨੂੰ ਵੀ ਪਤਾ ਵੀ ਤੁਸੀਂ ਮੀਡੀਆ ਦਾ ਯੁੱਗ ਕਰ ਰਿਹਾ ਹੋਗਾ ਕਿ ਜੇ ਤੇ ਮਾਤੜੇ ਤਾਂ ਨਹੀਂ ਹੋ ਰਹੀ, ਜੇ ਕੋਈ ਤਕੜਾ ਹੁੰਦਾ ਤੇ 2 ਮਿੰਟਾਂ ਚੁੱਕ ਕੇ ਲੈ ਜਾਣਾ, ਸਾਰੀ ਕਾਰਵਾਈ ਹੋਣੀ ਹੈ। ਵੇਖੋ ਪਿਛਲੇ ਬੰਨੇ ਭਈਏ ਖਲੋਤੇ ਹੋਣੀ, ਪ੍ਰਸ਼ਾਸਨ ਆਇਆ ਕੋਈ ਕਾਰਵਾਈ ਨਹੀਂ ਕਰ ਰਿਹਾ ਹੈ।
ਇੱਕ ਉੱਥੇ ਲੜਕੀ ਵੀ ਖਲੋਤੀ, ਉਹ ਵੀ ਕਹਿ ਰਹੀ ਹੈ ਕਿ ਮੇਰੇ ਬ੍ਰਦਰ ਦੇ ਭਰਾ ਦੇ ਵੀ ਸੱਟਾਂ ਵਗੈਰਾ ਉਹੀ।
ਵੇਖੋ ਜੀ ਤੁਹਾਨੂੰ ਉਹ ਵੀਡੀਓ ਵਿਖਾ ਦਿੰਦੇ, ਉਹਦੇ ਵਿੱਚ ਉਹਦੇ ਭਰਾ ਨੂੰ ਕਿੱਡੀ ਬੁਰੀ ਤਰ੍ਹਾਂ ਵੱਢਿਆ ਵਾ, ਆਹ ਬਾਂਹ ਵੀ ਵੱਢੀ ਆ, ਸਿਰ ਵੀ ਵੱਢਿਆ ਭਈਆਂ ਨੇ ਬੋਤਲਾਂ ਮਾਰ ਮਾਰ ਕੇ। ਤੇ ਵੇਖੋ ਉਹ ਵੀ ਆਂਦੇ ਕਿ ਸਾਡੀ ਵੀ ਦਰਖਾਸਤ ਉੱਥੇ ਪਈ ਆ, ਸਾਡੀ ਵੀ ਕੋਈ ਕਾਰਵਾਈ ਨਹੀਂ ਕੀਤੀ ਗਈ। ਤੇ ਇਹ ਫਿਰ ਕੋਈ ਨਿਗਹਿਲੀ ਸਮਝਾਂਗੇ, ਚਾਹੇ ਕੋਈ ਪੋਲੀਟੀਕਲ ਦਬਾਅ ਸਮਝਾਂ, ਕੀ ਪਤਾ ਕੀ, ਤੇ ਜਾਂ ਫਿਰ ਭਈਆਂ ਦਾ ਰਾਜ ਆ ਗਿਆ ਵਾ।
ਅਗਰ ਬਾਬਾ ਜੀ ਹੁਣ ਵੀ ਮਸਲਾ ਹੱਲ ਨਾ ਹੋਇਆ, ਤੁਹਾਡੇ ਜਥੇਬੰਦੀਆਂ ਵੱਲੋਂ ਕੀ ਅਗਲਾ ਸਟੈਪ?
ਵੇਖੋ, ਜਥੇਬੰਦੀਆਂ ਵੱਲੋਂ ਤੇ ਇਹੋ ਬੇਨਤੀ, ਪ੍ਰਸ਼ਾਸਨ ਅਗਾੜੀ ਹੱਥ ਜੋੜਾਂਗੇ, ਉੱਤੇ ਅਫਸਰਾਂ ਅਗਾੜੀ ਜੋੜਾਂਗੇ, ਨਾ ਹੋਊ ਤੇ ਫਿਰ ਸਾਡੇ ਕੋਲ ਧਰਨਾ ਹੀ ਹੁੰਦਾ ਵਾ। ਤੇ ਜੋ ਸਾਨੂੰ ਮਹਾਂਪੁਰਸ਼ ਹੁਕਮ ਲਾਉਣਗੇ, ਮਹਾਂਪੁਰਸ਼ਾਂ ਦੇ ਹੁਕਮ ਅਨੁਸਾਰ ਅਸੀਂ ਤੇ ਜੋ ਵੀ ਕਹਿਣਗੇ ਉਹ ਫਿਰ ਕਾਰਵਾਈ ਇਹਨਾਂ ਤੇ ਭਈਆਂ ਤੇ ਕਰਾਵਾਂਗੇ। ਜੇ ਤੇ ਇੱਕ ਦੋ ਦਿਨਾਂ ਦੇ ਵਿੱਚ ਭਈਆਂ ਤੇ ਕੋਈ ਕਾਰਵਾਈ ਕਰਨਗੇ, ਠੀਕ ਵਾ। ਜਿੰਨੇ ਵੀ 10-15 ਭਈਏ ਵਾ, ਵੇਖੋ ਇਹ ਪੰਜਾਬ 'ਚ ਹੀ ਲਾ ਲਓ, ਜੇ ਅੱਗੇ ਵੀ ਗੱਲ ਕੀਤੀ ਗਈ ਹੈ ਮੀਡੀਆ ਨੇ ਵੀ ਬਠਿੰਡੇ ਦੇ ਵਿੱਚ ਗਰੀਬ ਪਰਿਵਾਰਾਂ ਦੇ ਘਰ ਸਾੜਤੇ ਆ ਨਸ਼ਈਆਂ ਨੇ। ਤੁਹਾਨੂੰ ਵੀ ਪਤਾ ਹੈ ਕਿ ਪੰਜਾਂ ਛੇਆਂ ਘਰਾਂ ਦੇ ਵਿੱਚ ਇੱਕ ਚੀਜ਼ ਨਹੀਂ ਛੱਡੀ ਗਰੀਬਾਂ ਦੀ। ਹਾਂਜੀ, ਤੇ ਉੱਥੇ ਵੀ ਕੋਈ ਕਾਰਵਾਈ ਨਹੀਂ ਹੋ ਰਹੀ। ਤੇ ਮੇਰੀ ਤੇ MLA ਐਮਪੀਆਂ ਅਗਾੜੀ ਹੱਥ ਜੋੜ ਕੇ ਬੇਨਤੀ ਹੈ ਕਿ ਵੋਟ ਰਾਜ ਵਾ, ਤੁਹਾਨੂੰ ਵੋਟਾਂ ਗਰੀਬ ਪਾਉਂਦੇ ਆ, ਤੁਸੀਂ ਇਹਨਾਂ ਦੇ ਬਣਾਏ ਬਣੇ ਜੇ, ਪਰ ਇਹਨਾਂ ਦੀ ਸਾਰ ਲਿਆ ਕਰੋ। ਵੇਖੋ, ਬੜਾ ਧੱਕਾ ਹੋ ਰਿਹਾ ਪੰਜਾਬੀਆਂ ਨਾਲ। ਜੇ ਅੱਜ ਸਾਡੀਆਂ ਧੀਆਂ ਭੈਣਾਂ ਨੂੰ ਉਹ ਕੁੜੀ ਕਹਿ ਰਹੀ ਕਿ ਸਾਡੇ 12-12 ਵਜੇ ਭਈਏ ਆ ਕੇ ਰੋੜੇ ਮਾਰਦੇ ਬੂਹਿਆਂ ਨੂੰ।
ਰਾਤ ਵੱਜੇ ਰੋੜੇ ਨੇ, ਮੇਰਾ ਗਵਾਂਢ ਮੱਥਾ
ਹਾਂਜੀ, ਤੇ ਵੇਖ ਲਓ, ਆਹ ਵੇਖ ਲਓ, ਭਾਈ ਸਾਹਿਬ ਕਹਿ ਰਹੇ ਆ, ਆਹ ਵੇਖ ਲਓ, ਕਹਿੰਦੇ ਵੀ ਗਵਾਂਢ ਮੱਥਾ, ਸਾਡੀਆਂ ਧੀਆਂ ਭੈਣਾਂ ਹੁੰਦੀਆਂ ਘਰਾਂ 'ਚ ਤੇ ਭਈਏ ਵੇਖੋ, ਭਈਏ ਭੱਜ ਗਏ।
ਮੱਥਾ ਮੇਰੇ। ਮੈਂ ਮਗਰ ਭੱਜਾਂ, ਭੱਜ ਗਏ। ਰਾਤ 12 ਵਜੇ ਭੱਜਾਂ ਮਗਰ ਮੈਂ।
ਤੇ ਇੱਥੇ ਪੰਜਾਬੀਆਂ ਦੀ ਵੋਟ 100-150 ਵੋਟ ਹੋਣੀ, ਭਈਆਂ ਦੀ ਜ਼ਿਆਦੀ ਵੋਟ ਵਾ, ਤੇ ਭਈਆਂ ਨੇ ਇੱਥੇ ਬਹੁਤ ਜ਼ਿਆਦੀ ਅੱਤ ਕਰਾਈ ਆ। ਇਸ ਕਰਕੇ ਹੱਥ ਜੋੜ ਕੇ ਵੀ ਬੇਨਤੀ ਪ੍ਰਸ਼ਾਸਨ ਕਰੀ, ਤੇ ਜੇ ਭਈਏ ਨਾ ਮੰਨਣਗੇ, ਜੋ ਵੀ ਜਥੇਬੰਦੀਆਂ ਹੁਕਮ ਕਰਨਗੀਆਂ ਉਹਦੇ ਅਨੁਸਾਰ ਫੇਰ ਇਹਨਾਂ ਨਾਲ।
ਇੱਕ ਹੁਣ ਬੇਨਤੀ ਕਰੋ ਸਾਡਾ ਸਰਪੰਚ।
ਇਹਨਾਂ ਨੂੰ ਬੁਲਾਇਆ ਸੀ ਅੱਜ ਪਾਰਟੀਆਂ ਨੂੰ, ਪਰ ਇਹ ਥਾਣੇ ਨਹੀਂ ਆਏ, ਇੱਥੇ ਆ ਗਏ ਤੇ ਇੱਥੇ ਮੌਕੇ ਤੇ ਆਏ ਆ ਤੇ ਪਹੁੰਚੇ ਜੀ।
ਸਰ, ਕੰਪਲੇਨੈਂਟ ਦਾ ਕਹਿਣਾ 5 ਦਿਨ ਹੋ ਗਏ, ਕੋਈ ਕਾਰਵਾਈ ਨਹੀਂ ਕੀਤੀ।
ਨਹੀਂ, 5 ਦਿਨ ਨਹੀਂ ਹੋਏ ਜੀ, ਇਹ 14 ਤਰੀਕ ਨੂੰ ਦਰਖਾਸਤ ਦਿੱਤੀ ਹੈ ਜੀ ਇਹਨਾਂ ਨੇ ਤੇ ਅੱਜ ਬੁਲਾਇਆ ਸੀ ਇਹਨਾਂ ਨੂੰ ਤੇ ਅੱਜ ਆਏ ਨਹੀਂ ਅਜੇ ਤੱਕ।
ਕੋਈ ਮੈਡੀਕਲ ਕਰਾਇਆ ਗਿਆ ਜਿਹਦੀ ਬਾਂਹ ਵੱਢੀ ਗਈ, ਕੰਨ ਵੱਢਿਆ ਗਿਆ, ਕੋਈ MLR ਕੱਟੀ ਗਈ ਉਹਦੀ?
ਨਹੀਂ, ਨਹੀਂ, ਮੈਡੀਕਲ ਨਹੀਂ ਕਰਵਾਇਆ ਕਿਸੇ ਨੇ ਜੀ।
ਕਾਰਨ?
ਮੈਡੀਕਲ ਕਰਵਾਇਆ ਨਹੀਂ ਇਹਨਾਂ ਨੇ ਜੀ।
ਨਹੀਂ
ਦੋਵਾਂ ਪਾਰਟੀਆਂ, ਕੋਈ ਪਾਰਟੀ ਨਹੀਂ ਪਹੁੰਚੀ ਅੱਜ ਥਾਣੇ?
ਹੈਂ, ਅੱਜ ਨਹੀਂ ਪਹੁੰਚੇ ਜੀ, ਅੱਜ ਨਹੀਂ।
ਕੋਈ ਵੀ ਨਹੀਂ ਥਾਣੇ ਆਇਆ।
ਭਾਈ ਸਾਹਿਬ, ਵੀਡੀਓ ਵਿਖਾਓ,
ਨਹੀਂ, ਜਿਨ੍ਹਾਂ ਨੇ ਕੰਨ ਵੱਢਿਆ ਗਿਆ, MLR ਕੋਈ ਨਹੀਂ ਕਟਾਈ ਇਹਨਾਂ ਨੇ?
ਨਹੀਂ ਜੀ, ਨਹੀਂ,
ਉਹ ਵੀਡੀਓ ਵਿਖਾਓ ਭਾਈ ਸਾਹਿਬ ਨੂੰ, ਅੰਦਰ ਹੀ ਮਾਰੋ ਕੈਮਰਾ ਭਾਈ ਸਾਹਿਬ,
ਆਪ ਹੀ ਨਹੀਂ ਕਟਾਈ ਜਾਂ
ਆਪ ਹੀ ਨਹੀਂ ਕਟਾਈ ਜੀ।
ਉਹ ਤਾਂ ਵਿਖਾ ਵੀਡੀਓ।
ਇਹ ਆਪ ਹੀ ਨਹੀਂ ਆਏ ਤੁਹਾਡੇ ਕੋਲ?
ਹਾਂਜੀ ਹਾਂਜੀ,
ਪਰ ਇਹ ਹੁਣ ਕਾਰਵਾਈ ਦੀ ਮੰਗ ਕਰ ਰਹੇ ਵੀ ਕਾਰਵਾਈ ਕੀਤੀ ਜਾਵੇ।
ਜੋ।